ਹੈਲੋ ਜੀ, ਗੁੱਡ ਮਾਰਨਿੰਗ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਰਾਤ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਇਸੇ ਉਮੀਦ 'ਚ ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਤੇ ਮਿਲਦੇ ਹਾਂ ਦਿਨੇ। ਲਓ ਜੀ, ਹੁਣ ਆਪਾਂ ਚੱਲਦੇ ਹਾਂ ਬਾਬੇ ਸ਼ਹੀਦੀ ਤੇ ਜੋਗੀ ਪੀਰੀ, ਤੇ ਮਿਲਦੇ ਹਾਂ ਜਾ ਕੇ। ਲਓ ਜੀ, ਪਹੁੰਚ ਗਏ ਆਪਾਂ ਬਾਬਾ ਜੋਗੀ ਪੀਰ, ਤੇ ਹੁਣ ਇੱਥੋਂ ਜਾਵਾਂਗੇ ਬਾਬੇ ਸ਼ਹੀਦੀ। ਅੱਜ ਐਤਵਾਰ ਦਾ ਦਿਨ ਹੈ, ਕਾਫੀ ਚਹਿ ਚਹਿਲ ਪਹਿਲ ਹੈਗੀ। ਲਓ ਜੀ, ਹੁਣ ਅਸੀਂ ਚੱਲ ਪਏ ਬਾਬੇ ਸ਼ਹੀਦਾਂ ਨੂੰ ਜੋਗੀ ਪੀਰਾਂ ਤੋਂ। ਲਓ ਜੀ, ਇਹ ਬਣਦੀ ਆਪਣੀ ਸੜਕ, ਚੌੜੀ ਹੁੰਦੀ ਹੈ। ਲੈ ਇੱਧਰ ਸਾਈਡ ਵੱਟੇ ਪੈ ਗਏ, ਇੱਧਰ ਪੈ ਰਹੇ ਨੇ। ਆਏ ਹਾਏ ਹਾਏ, ਟੁੱਟੀ ਹੋਈ ਵਾਲੀ ਹੈ। ਲਓ ਜੀ, ਇਹ ਨੇ ਆਪਣੇ ਬਾਬੇ ਸ਼ਹੀਦ। ਅੰਦਰੋਂ ਤਾਂ ਅੱਗੇ ਵੀ ਦਿਖਾਏ ਨੇ, ਅੱਜ ਆਪਾਂ ਬਾਹਰੋਂ ਦਿਖਾਉਣੇ ਆ। ਗੇਟ ਮੇਨ ਬਾਬੇ ਸ਼ਹੀਦਾਂ ਦਾ। ਦੇਖੋ, ਲਓ ਜੀ, ਆਪਾਂ ਅੱਗੇ ਵੀ ਕਾਫੀ ਵਾਰੀ ਦਿਖਾਏ ਨੇ ਬਾਬੇ ਸ਼ਹੀਦ, ਤੁਹਾਨੂੰ ਦਰਸ਼ਨ ਕਰਾ ਦਿੰਦੇ ਹੁੰਦੇ ਆ। ਤੇ ਅੱਗੇ ਦਸਵੀਂ ਨੂੰ ਆਉਂਦੇ ਨੇ। ਅੱਜ ਆਪਾਂ ਆਇਆਂਗੇ, ਸੰਡੇ ਦਾ ਦਿਨ ਹੈ ਤੇ ਮੱਝ ਸੂਈ ਹੈ ਜਿਹੜੀ, ਉਹਦਾ ਦੁੱਧ ਪਾਉਣ ਲਈ। ਤੇ ਪਹਿਲਾਂ ਜੋਗੀ ਪੀਰੀ ਗਏ ਤੇ ਤੇ ਹੁਣ ਆਇਆਂਗੇ ਬਾਬੇ ਸ਼ਹੀਦੀ। ਲਓ ਜੀ, ਬਾਬੇ ਸ਼ਹੀਦਾਂ ਤੋਂ ਅਸੀਂ ਪਹੁੰਚ ਗਏ ਖੇਤ, ਤੇ ਦੇਖੋ ਆਪਣੀ ਬਾੜੀ ਹੋ ਗਈ ਹਰੀ। ਮੇਥੇ ਤਾਂ ਨਿਕਲੇ, ਪਾਲਕ ਤੇ ਧਨੀਆ ਇਹ ਨਿਕਲ ਰਿਹਾ। ਉਧਰ ਗੋਭੀ ਖੜੀ ਆਪਣੀ, ਜਿਹੜੀ ਉਹਦੀ ਲਾ ਕੇ ਗਏ। ਤੇ ਦੇਖੋ, ਉਹ ਐਲੋਵੇਰਾ ਖੜਾ, ਕੁਮਾਰ ਐਲੋਵੇਰਾ। ਦੇਖੋ, ਇੱਧਰ ਚੂਹਿਆਂ ਦੀਆਂ ਖੱਡਾਂ ਭਰੀਆਂ ਜਾਂਦੀਆਂ ਨੇ।
ਚੱਲ ਲਓ ਜੀ, ਹੁਣ ਚੱਲ ਪਏ ਅਸੀਂ ਪਿੰਡ ਨੂੰ। ਹੁਣ ਸ਼ਾਇਦ ਆਪਣਾ ਪ੍ਰੋਗਰਾਮ ਬਣੂਗਾ ਧੂਰੀ ਜਾਣ ਦਾ। ਘਰੇ ਜਾ ਕੇ ਹੋ ਸਕਦਾ ਧੂਰੀ ਨੂੰ ਵਗ ਜਾਈਏ, ਬਾਕੀ ਅਜੇ ਪੱਕਾ ਨਹੀਂ ਪਤਾ। ਪਹਿਲਾਂ ਤਾਂ ਹੁਣ ਇੱਕ ਵਾਰੀ ਘਰ ਚੱਲਦੇ ਹਾਂ, ਫਿਰ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ। ਲਓ ਜੀ, ਲਓ ਜੀ, ਆਪਾਂ ਜੋਗੀ ਪੀਰੀ ਵੀ ਜਾਏ, ਬਾਬੇ ਸ਼ਹੀਦੀ ਵੀ ਜਾਏ ਤੇ ਖੇਤ ਵੀ ਜਾਏ, ਤੇ ਰਾਸਤੇ ਸਾਨੂੰ ਕੋਈ ਮਿਲ ਗਿਆ ਤੇ ਅਸੀਂ ਉਹਦੇ ਕੋਲੇ ਖੜ੍ਹ ਕੇ ਗੱਲਾਂ ਬਾਤਾਂ ਵੀ ਕਾਫੀ ਟਾਈਮ ਕਰਿਆ। ਤੇ ਹੁਣ ਅਸੀਂ ਪਹੁੰਚ ਗਏ ਹਾਂ ਘਰੇ ਤੇ ਆਪਾਂ ਆ ਗਏ ਹਾਂ ਦੁਕਾਨ ਦੇ ਵਿੱਚ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਦੁਕਾਨ ਦਾ ਹਾਲ। ਦੇਖੋ ਕੀ ਹਾਲਤ ਹੋਈ ਪਈ ਹੈ। ਤੇ ਕੱਲ੍ਹ ਕੋਈ ਪਾਰਟੀ ਆਈ ਤੀ ਵਿਆਹ ਵਾਲੀ ਤੇ ਆਪਣੇ ਸਾਰਾ ਕੱਪੜਾ ਚੱਕ ਕੇ ਲੈ ਗਏ, ਬਿਲਕੁਲ ਖਾਲੀ ਕਰ ਗਏ ਦੁਕਾਨ। ਤੇ ਹੁਣ ਆਪਾਂ ਸੋਚਿਆ ਵੀ ਚਲੋ ਉਧਾਰ ਜ਼ਿਆਦਾ ਪੈਂਦਾ ਦੁਕਾਨ ਨੂੰ, ਆਪਾਂ ਚੱਕ ਹੀ ਦੇਵਾਂਗੇ, ਤੇ ਜਿਹੜੇ ਰਹਿੰਦੇ ਨੇ ਇਹ ਵੀ ਕੱਪੜੇ ਕੱਢ ਦੇਣੇ ਨੇ ਜੀ। ਦੇਖੋ ਤੁਸੀਂ, ਖਾਲੀ ਕਰਤਾ ਸਾਰਾ ਸਟੈਂਡ ਤਾਂ ਬਿਲਕੁਲ ਹੀ, ਤੇ ਉੱਧਰੋਂ ਵੀ ਕਾਫੀ ਚੱਕੇ ਗਏ। ਤੇ ਹੁਣ ਆਪਣੇ ਕੱਪੜੇ ਬਚਦੇ ਆ, ਆਪਾਂ ਇਹ ਵੀ ਕਿਸੇ ਨੂੰ ਇੱਦਾਂ ਹੀ ਚੁਕਾ ਦੇਣੇ ਨੇ। ਤੇ ਦੁਕਾਨ ਦਾ ਆਪਾਂ ਨੇ ਹੁਣ ਬੰਦ ਹੀ ਕਰ ਦੇਣਾ ਕੰਮ, ਕਿਉਂਕਿ ਉਧਾਰ ਵਾਲੇ ਬਹੁਤ ਜ਼ਿਆਦਾ ਦੁਖੀ ਕਰਦੇ ਨੇ। ਤੇ ਕੱਪੜਾ ਨਵਾਂ ਫੇਰ ਆਉਂਦਾ ਜੀ ਉਧਾਰ ਵਾਪਸ ਆਵੇ ਹੈ ਨਾ, ਤੇ ਬੁੜੀਆਂ ਲੈ ਜਾਂਦੀਆਂ ਨੇ। ਪਿੰਡ ਦੇ ਵਿੱਚ ਉਧਾਰ ਦਿੱਤੇ ਬਿਨਾਂ ਵੀ ਸਰਦਾ ਨਹੀਂ, ਤੇ ਪੈਸੇ ਵਾਪਸ ਨਹੀਂ ਕਰਦੀਆਂ ਫਿਰ ਛੇਤੀ ਜਲਦੀ, ਬਹੁਤ ਲੇਟ ਕਰ ਦਿੰਦੀਆਂ ਨੇ। ਤਾਂ ਕਰਕੇ ਆਪਾਂ ਹੁਣ ਦੁਕਾਨ ਦਾ ਬੰਦ ਹੀ ਕਰ ਦਿੰਦੇ ਹਾਂ। ਚਲੋ ਲਓ ਜੀ, ਅਸੀਂ ਚੱਲੇ ਹੁਣ ਧੂਰੀ ਨੂੰ, ਤੇ ਧੂਰੀ ਚੱਲੇ ਜ਼ਰੂਰੀ ਕੰਮ, ਉਹ ਸਾਨੂੰ ਅਸੀਂ ਘਰੇ ਆ ਕੇ ਦੱਸਾਂਗੇ ਵੀ ਕੀ ਕੰਮ ਹੈ, ਤੇ ਮਿਲਦੇ ਹਾਂ ਘਰੇ ਆ ਕੇ ਬਾਅਦ 'ਚ। ਲਓ ਜੀ, ਧੂਰੀਓਂ ਅਸੀਂ ਆ ਗਏ। ਅਸੀਂ ਗਏ ਤੇ ਲੈਣ ਫੋਟੋਆਂ, ਸਟੂਡੀਓ ਤੋਂ ਕਰਵਾਈਆਂ ਨੇ ਅਨਾਇਤ ਦੀਆਂ ਤੇ ਵਿਰਾਸਤ ਦੀਆਂ ਫੋਟੋਆਂ। ਦੇਖੋ ਕਿਵੇਂ ਲੱਗਦੀਆਂ ਨੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆਉਂਦਾ।
ਦੇਖੋ ਕਿੰਨੀਆਂ ਵਧੀਆ ਬਣਾਈਆਂ ਨੇ।
ਬਹੁਤ ਸੋਹਣੀਆਂ ਬਣਾਈਆਂ ਨੇ।
ਹਾਂ ਜੀ, ਜਿਹਨੇ ਚਾਹ ਪੀਣੀ ਹੈ ਤੇ ਰੋਟੀ ਖਾਣੀ ਹੈ ਅਚਾਰ ਨਾਲ।
ਇੱਧਰ ਬੰਨੀਆਂ ਜਾ ਰਹੀਆਂ ਨੇ ਮੱਝਾਂ ਅੱਜ। ਧੁੱਪ ਨਿਕਲੀ ਹੈ, ਵਧੀਆ ਮੌਸਮ ਸਾਫ਼ ਹੈ। ਤੇ ਵੈਸੇ ਕੱਲ੍ਹ ਦੀ ਥੋੜ੍ਹੀ ਥੋੜ੍ਹੀ ਹੈਗੀ ਆ ਗਰਮੀ। ਪਹਿਲਾਂ ਬਹੁਤ ਵਧੀਆ ਦਿਨ ਤੇ ਹਵਾ ਚੱਲਦੀ ਤੀ, ਕੱਲ੍ਹ ਦੀ ਪਤਾ ਨਹੀਂ ਕਿਉਂ ਗਰਮੈਸ਼ ਜਿਹੀ ਦੁਬਾਰਾ ਹੋ ਗਈ। ਤੇ ਆ ਅਸੀਂ ਪੱਖੇ ਤੇ ਕਰਤਾ ਰੰਗ ਪੁਰਾਣੇ ਤੇ, ਦੇਖੋ ਕਿੰਨਾ ਸੋਹਣਾ ਹੋ ਗਿਆ। ਇੱਧਰ ਖੜੀਆਂ ਨੇ ਆਪਣੀਆਂ ਸਕੂਟਰੀਆਂ। ਲਓ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ the and ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਸਾਡਾ ਪਸੰਦ ਆਊਗਾ ਜ਼ਰੂਰ, ਤੇ ਲਾਈਕ ਕਰਿਓ ਤੁਸੀਂ, ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਕੱਲ੍ਹ ਆਪਾਂ ਤੋਂ ਬਲੌਗ ਸ਼ੂਟ ਨਹੀਂ ਤੀ ਹੋਇਆ, ਕੰਮ ਤੇ ਜ਼ਰੂਰੀ, ਤੇ ਅੱਜ ਆਪਣੇ ਬਲੌਗ ਸ਼ੂਟ ਕੀਤਾ ਹੈ। ਤੇ ਮਿਲਦੇ ਹਾਂ ਜੀ ਆਪਾਂ ਹੁਣ ਕੱਲ੍ਹ ਨੂੰ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।